ਸਤਿ ਸ੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਦਬੜੀਖਾਨਾ ਤੇ ਇਸ ਵੇਲੇ ਆਪਣੀ ਸਕਰੀਨ ਤੇ ਤੁਸੀਂ ਝੋਨੇ ਦੀ ਜਿਹੜੀ ਇਹ ਸ਼ਾਨਦਾਰ ਫਸਲ ਦੇਖਦੇ ਪਏ ਹੋ, ਇਹਦੀਆਂ ਕੁਝ ਖਾਸੀਅਤਾਂ ਨੋਟ ਕਰ ਲਓ ਤੇ ਉਸ ਤੋਂ ਬਾਅਦ ਵੀਡੀਓ ਪੂਰੀ ਦੇਖਣੀ ਆ ਕਿ ਨਹੀਂ ਦੇਖਣੀ ਇਹ ਫੈਸਲਾ ਕਰਿਓ। ਪਹਿਲੀ ਖਾਸੀਅਤ ਇਹ ਆ ਕਿ ਇਸ ਝੋਨੇ ਤੇ ਪੱਤਾ ਲਪੇਟ ਸੁੰਡੀ ਦਾ ਅਟੈਕ ਨਹੀਂ ਹੋਇਆ। ਦੂਸਰੀ ਖਾਸੀਅਤ ਇਹ ਆ ਕਿ ਇਹਨੂੰ ਗੋਭ ਦੀ ਸੁੰਡੀ ਵੀ ਨਹੀਂ ਪਈ। ਤੀਸਰੀ ਖਾਸੀਅਤ ਇਹ ਆ ਕਿ ਇਹਦੇ ਉੱਤੇ ਮੁੱਢਾਂ ਵਾਲੇ ਤੇਲੇ ਦਾ ਅਟੈਕ ਵੀ ਨਹੀਂ ਹੋਇਆ। ਤੇ ਚੌਥੀ ਖਾਸੀਅਤ ਇਹ ਹੈ ਕਿ ਇਹਦੇ ਉੱਤੇ ਕਿਸੇ ਵੀ ਤਰ੍ਹਾਂ ਦੇ ਉੱਲੀ ਰੋਗ ਦਾ ਅਟੈਕ ਵੀ ਨਹੀਂ ਹੋਇਆ ਸ਼ੁਰੂ ਤੋਂ ਲੈ ਕੇ ਅਖੀਰ ਤੱਕ। ਇਹ jhona ਹੁਣ ਪਕਾ ਵੱਲ ਹੈ, ਮੁੰਜਰਾਂ ਝੁਕ ਚੱਲੀਆਂ। ਵੈਰਾਈਟੀ ਹੈਗੀ ਆ Pr ਇੱਕ ਸੌ ਇਕੱਤੀ ਤੇ ਇੱਕ ਜੁਲਾਈ ਨੂੰ ਇਹ jhona ਇਸ ਖੇਤ ਦੇ ਵਿੱਚ ਟਰਾਂਸਪਲਾਂਟ ਕੀਤਾ ਗਿਆ ਸੀ। ਉਸ ਵੇਲੇ ਪਨੀਰੀ ਦੀ ਉਮਰ ਸੀਗੀ ਪੱਚੀ ਦਿਨ ਤੇ ਹਾਈਟ ਸੀ ਪਨੀਰੀ ਦੀ ਲਗਭਗ ਅੱਠ ਇੰਚ। ਸੋ ਇਹ ਜਿਹੜਾ jhona ਅੱਜ ਬਿਨਾਂ ਕਿਸੇ ਕੀੜੇ ਮਾਰ ਜ਼ਹਿਰ ਤੋਂ, ਬਿਨਾਂ ਕਿਸੇ ਉੱਲੀਨਾਸ਼ਕ ਜ਼ਹਿਰ ਤੋਂ ਬਹੁਤ ਸੋਹਣੇ ਤਰੀਕੇ ਸਿਰੇ ਚੜ੍ਹਦਾ ਪਿਆ ਤੇ ਜਿਹੜਾ ਸਾਡਾ ਇਹਦੇ ਤੇ ਖਰਚਾ ਆਇਆ, ਜਦੋਂ ਤੁਸੀਂ ਉਹ ਜਾਣ ਲਓਗੇ ਤਾਂ ਤੁਹਾਡੇ ਦੰਦਾਂ ਥੱਲੇ ਜੀਭ ਆ ਜਾਊਗੀ ਵੀ ਇੰਨੇ ਘੱਟ ਖਰਚੇ ਦੇ ਵਿੱਚ ਝੋਨੇ ਦੀ ਫਸਲ ਸਿਰੇ ਚੜ੍ਹਾਤੀ ਆ। ਸੋ ਦੋਸਤੋ, ਅੱਜ ਜਦੋਂ ਪੂਰੇ ਪੰਜਾਬ ਦੇ ਵਿੱਚ ਹਲਦੀ ਰੋਗ ਨੇ ਝੋਨੇ ਦੀ ਐਸੀ ਤੈਸੀ ਫੇਰੀ ਪਈ ਹੈ ਤੇ ਝੋਨੇ ਵਾਲੇ ਕਿਸਾਨਾਂ ਦੀ ਭੂਤਨੀ ਭੁਲਾਈ ਪਈ ਹੈ, ਤਾਂ ਇਸ ਝੋਨੇ ਦੇ ਵਿੱਚ ਇੱਕ ਵੀ ਦਾਣਾ ਹਲਦੀ ਰੋਗ ਨਾਲ ਗ੍ਰਸਤ ਕਿਉਂ ਨਹੀਂ ਹੈਗਾ? ਇਸ ਝੋਨੇ ਤੇ ਪੱਤਾ ਲਪੇਟ ਦਾ ਅਟੈਕ ਕਿਉਂ ਨਹੀਂ ਹੋਇਆ? ਇਸ ਝੋਨੇ ਤੇ ਗੋਭ ਦੀ ਸੁੰਡੀ ਦਾ ਹਮਲਾ ਕਿਉਂ ਨਹੀਂ ਹੋਇਆ? ਇਸ ਝੋਨੇ 'ਚ ਮੁੱਢਾਂ ਵਾਲਾ ਤੇਲਾ ਕਿਉਂ ਨਹੀਂ ਆਇਆ? ਇਹ ਉਹ ਸਵਾਲ ਹੈ ਜਿਨ੍ਹਾਂ ਦੇ ਜਵਾਬ ਤੁਹਾਨੂੰ ਪਤਾ ਹੋਣੇ ਚਾਹੀਦੇ ਆ ਤੇ ਇਸ ਵੀਡੀਓ ਦੇ ਰਾਹੀਂ ਉਹ ਜਵਾਬ ਅਸੀਂ ਤੁਹਾਡੇ ਰੂਬਰੂ ਕਰਨ ਲੱਗੇ ਆ। ਸੋ ਆਪਾਂ ਮੌਜੂਦ ਹਾਂ ਪਿੰਡ ਪੂਲੀ, ਜ਼ਿਲ੍ਹਾ ਬਠਿੰਡਾ ਵਿਖੇ ਬਾਈ ਦਪਿੰਦਰ ਸਿੰਘ ਹੁਣਾਂ ਦੇ ਨਾਲ ਇਹਨਾਂ ਦੇ ਖੇਤ 'ਚ। ਇਹ ਗਿਆਰਾਂ ਦਾ ਗਿਆਰਾਂ ਏਕੜ ਰਕਬਾ, ਜਿਹਦੇ ਵਿੱਚੋਂ ਲਗਭਗ ਸਾਢੇ ਕੁ ਦਸ ਏਕੜ ਦੇ ਵਿੱਚ jhona ਲੱਗਿਆ, ਕੁਛ ਵੱਟਾਂ ਖਾਲਾਂ ਪਈਆਂ ਪੂਈਆਂ ਦੇ ਵਿੱਚ ਨਿਕਲ ਗਿਆ, ਤਾਂ ਮੋਟੇ ਤੌਰ ਤੇ ਸਾਢੇ ਦਸ ਏਕੜ ਰਕਬੇ ਦੇ ਵਿੱਚ ਇਹ jhona ਲਾਇਆ ਗਿਆ। ਤੇ ਇਹਦੀ ਇਹ ਸਾਰੇ ਮਸਲੇ ਇਹਦੇ 'ਚ ਨਹੀਂ ਖੜੇ ਹੋਏ, ਇਹਦੀ ਵਜ੍ਹਾ ਜਿਹੜੀ ਹੈਗੀ ਆ ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਉਹਦੇ ਕਾਰਨ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਸੋ ਪਹਿਲਾਂ ਆਪਾਂ ਸਵਾਗਤ ਕਰ ਲਈਏ ਬਾਈ ਦਪਿੰਦਰ ਸਿੰਘ ਹੁਣਾਂ ਦਾ। ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ।
ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਤੁਹਾਡਾ ਜੀ।
ਸੋ ਇਹਨਾਂ ਦਾ ਇਹ ਖੇਤ ਆ, ਇਹਨਾਂ ਦਾ ਹੀ jhona. ਇੱਕ ਵੱਡੀ ਖਾਸੀਅਤ ਹੋਰ ਦੱਸ ਦਈਏ ਕਿ ਸਾਰਾ ਰਕਬਾ ਸਾਢੇ ਦਸ ਏਕੜ ਇਹਨਾਂ ਕੋਲੇ ਠੇਕੇ ਤੇ ਆ। ਬਾਵਜੂਦ ਕਿ ਜ਼ਮੀਨ ਠੇਕੇ ਤੇ ਆ, ਪਹਿਲਾਂ ਜੰਤਰ ਬੀਜ ਕੇ ਵੱਡਾ ਵੱਡਾ ਕਰਕੇ ਵਾਹਿਆ ਗਿਆ।
ਪਹਿਲਾਂ ਜ਼ਮੀਨ ਦਾ ਖਿਆਲ ਕੀਤਾ ਗਿਆ ਤੇ ਫਿਰ ਇੱਥੇ jhona ਲਾਇਆ ਗਿਆ। ਤੇ ਲੋਕ ਆਪਦੇ ਖੇਤਾਂ 'ਚ ਵੀ ਜੰਤਰ ਬੀਜ ਕੇ ਨਹੀਂ ਵਾਹੁੰਦੇ। ਦਪਿੰਦਰ ਸਿੰਘ ਨੇ ਠੇਕੇ ਵਾਲੇ ਵਾਹਣ ਦੇ ਵਿੱਚ ਜੰਤਰ ਬੀਜ ਕੇ ਜ਼ਮੀਨ ਤਿਆਰ ਕੀਤੀ ਤੇ ਫੇਰ jhona ਇੱਥੇ ਲਾਇਆ। ਤਾਂ ਆਪਾਂ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਇਹ ਕੀੜਿਆਂ ਦਾ ਹਮਲਾ ਕਿਉਂ ਨਹੀਂ ਹੋਇਆ, ਪੱਤਾ ਲਪੇਟ, ਗੋਭ ਦੀ ਸੁੰਡੀ ਤੇ ਬੀ ਪੀ ਐਚ ਮੁੱਢਾਂ ਵਾਲਾ ਤੇਲਾ, ਤੇ ਕਿਉਂ ਨਹੀਂ ਆਈ ਇਹਦੇ 'ਚ ਹਲਦੀ ਰੋਗ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਫੰਗਸ, ਉਹ ਤੁਹਾਨੂੰ ਦੱਸ ਦਈਏ ਕਿਉਂ ਨਹੀਂ ਆਈ। ਸੋ ਦੋਸਤੋ, ਸਭ ਤੋਂ ਵੱਡੀ ਗੱਲ ਕਿ ਇਸ ਝੋਨੇ ਨੂੰ ਟਰਾਂਸਪਲਾਂਟ ਕਰਨ ਤੋਂ ਪਹਿਲਾਂ ਇੱਥੇ ਜ਼ਮੀਨ ਪੂਰੀ ਤਕੜੀ ਤਿਆਰ ਕੀਤੀ ਗਈ, ਟਰੈਕਟਰ ਦੀ ਛਤਰੀ ਲੁਕਾਉਂਦਾ ਜੰਤਰ ਵਿੱਚ ਵਾਹ ਕੇ। ਉਦੋਂ ਬਾਅਦ ਜੰਤਰ ਕੱਦੂ ਕਰਤਾ ਤੇ ਅੱਠ ਇੰਚ ਦੀ ਪਨੀਰੀ ਪੱਚੀ ਦਿਨਾਂ ਦੀ ਅਸੀਂ ਟਰਾਂਸਪਲਾਂਟ ਕੀਤੀ ਤੇ jhona ਲਾਇਆ ਖੁੱਲਾ ਡੁੱਲਾ। ਬਾਈ ਦੀ ਗਿੱਠ ਆ ਜਿਹੜੀ ਗਿਆਰਾਂ ਇੰਚ ਦੀ ਆ ਤੇ ਇੱਥੇ ਗਿਆਰਾਂ ਇੰਚ ਜਾਂ ਗਿਆਰਾਂ ਇੰਚ ਤੋਂ ਵੱਧ ਦੂਰੀ ਤੇ jhona ਲੱਗਿਆ। ਜਿਹੜੀ ਲੇਬਰ ਸਾਡੀ ਆਈ ਸੀ ਪ੍ਰਵਾਸੀ ਮਜ਼ਦੂਰਾਂ ਦੀ, ਉਹਨੂੰ ਅਸੀਂ ਕਹਿਤਾ ਸੀ ਪੂਰਾ ਖੁੱਲਾ ਡੁੱਲਾ jhona ਲਾਉਣਾ ਤੇ ਉਹਨਾਂ ਨੇ ਪੂਰਾ ਖੁੱਲਾ ਡੁੱਲਾ jhona ਇਹ ਲਾਇਆ। ਉਸ ਤੋਂ ਬਾਅਦ ਇਹਦਾ ਪਾਲਣ ਪੋਸ਼ਣ ਆ ਜਿਹੜਾ ਉਹ ਬਹੁਤ ਅਹਿਮ ਹੈ। ਪਾਲਣ ਪੋਸ਼ਣ ਤੇ ਜਿਹੜੀ ਤੁਹਾਡੀ ਲਵਾਈ ਹੈ ਉਹ ਤੈਅ ਕਰ ਦਿੰਦੀ ਹੈ ਕਿ ਤੁਹਾਡਾ ਮਸਲਾ ਵਿਗੜੇਗਾ ਕਿ ਬਿਨਾਂ ਵਿਗੜੇ ਸਿਰੇ ਚੜ੍ਹ ਜਾਏਗਾ। ਤਾਂ ਇਹਦਾ ਪਾਲਣ ਪੋਸ਼ਣ ਆ ਜਿਹੜਾ ਬਹੁਤ ਘੱਟ ਯੂਰੀਆ ਦੇ ਨਾਲ ਇਹ ਪੀ ਆਰ ਇੱਕ ਸੌ ਇਕੱਤੀ ਪਾਲਿਆ ਗਿਆ। ਕਿੱਲੇ ਦੀ ਸਿਰਫ ਬਹੱਤਰ ਕਿਲੋ ਯੂਰੀਆ ਲੱਗੀ ਆ, ਉਹ ਵੀ ਚਾਰ ਕਿਸ਼ਤਾਂ 'ਚ।
ਹਾਂਜੀ।
ਪਹਿਲੀ ਕਿਸ਼ਤ ਬਾਰਾਂ ਕਿਲੋ, ਦੂਜੀ ਸੋਲਾਂ ਕਿਲੋ, ਤੀਜੀ ਵੀਹ ਕਿਲੋ ਦੀ ਤੇ ਚੌਥੀ ਚੌਵੀ ਕਿਲੋ ਪ੍ਰਤੀ ਏਕੜ। ਤੀਜੀ ਤੇ ਚੌਥੀ ਕਿਸ਼ਤ ਦੇ ਵਿੱਚ ਅਸੀਂ ਪੰਦਰਾਂ ਪੰਦਰਾਂ kilo M O P muriate of potash ਇਸ ਵਾਹਣ ਦੇ ਵਿੱਚ ਪਾਈ ਆ ਯੂਰੀਆ ਦੇ ਵਿੱਚ ਰਲਾ ਕੇ। ਤੇ ਦੂਜੀ ਜਿਹੜੀ ਕਿਸ਼ਤ ਆ ਉਹ ਤੋਂ ਚਾਰ ਦਿਨ ਪਹਿਲਾਂ ਅਸੀਂ ਇਹਦੇ ਵਿੱਚ ਪੰਦਰਾਂ ਕਿਲੋ ਸਰ੍ਹੋਂ ਦੀ ਖਲ ਪਾਣੀ ਦੇ ਨਾਲ ਵਗਾਈ ਸੀ। ਸੋ ਇਹ ਤਾਂ ਸੀਗਾ ਇਹਦਾ ਉਹ ਪਾਲਣ ਪੋਸ਼ਣ ਜਿਹੜਾ ਬਾਜ਼ਾਰ ਆਧਾਰਿਤ ਕੀਤਾ ਗਿਆ ਮੁੱਖ ਰੂਪ ਨਾਲ। ਤੇ ਇਹਦੇ ਉੱਤੇ ਦੋ ਸਪਰੇਆਂ ਵੀ ਅਸੀਂ ਕੀਤੀਆਂ, ਢਾਈ ਕਿਲੋ ਯੂਰੀਆ ਕਿੱਲੇ ਦਾ, ਅੱਧਾ ਕਿਲੋ ਸਲਫਰ ਅੱਸੀ ਪਰਸੈਂਟ ਤੇ ਦੋ ਸੌ ਗ੍ਰਾਮ ਦੇ ਲਗਭਗ ਚਲੇਟਡ ਜ਼ਿੰਕ ਬਾਰਾਂ ਪਰਸੈਂਟ। ਇਹਦੀਆਂ ਦੋ ਸਪਰੇਆਂ ਕੀਤੀਆਂ। ਇਹ ਸੀਗਾ ਇਹਦਾ ਕੈਮੀਕਲ ਖੇਤੀ ਵਾਲਾ ਪਾਲਣ ਪੋਸ਼ਣ। ਤੇ ਇਹਦੇ ਇਲਾਵਾ ਇਹਦੇ ਉੱਤੇ ਦੋ ਸਪਰੇਹਾਂ ਅਸੀਂ ਕੀਤੀਆਂ, ਢਾਈ ਢਾਈ ਏਕੜ ਵਾਲਾ ਲਘੂ ਤੱਤ ਘੋਲ ਜਿਹੜਾ ਕਿ ਸਰ੍ਹੋਂ ਦੀ ਖਲ, ਪਾਥੀਆਂ, ਲੱਕੜ ਦੀ ਸਵਾਹ, ਚੂਨੇ ਅਤੇ ਆਪਣੇ ਸੇਂਧਾ ਨਮਕ ਤੋਂ ਤਿਆਰ ਹੁੰਦਾ ਪਾਣੀ ਦੇ ਨਾਲ। ਤਾਂ ਇਹ ਸਿਰਫ ਇਹਦਾ ਪਾਲਣ ਪੋਸ਼ਣ ਆ। ਹੁਣ ਇਹ ਜਿਹੜਾ ਪਾਲਣ ਪੋਸ਼ਣ ਹੈ, ਇਹਦੇ ਚੱਲਦਿਆਂ ਇਹ jhona ਜਿਹੜਾ ਹੈਗਾ ਹਰ ਤਰ੍ਹਾਂ ਦੀ ਜਿਹੜੀ ਅਚਾ ਹੈਗੀ ਆ, ਬਿਮਾਰੀ ਹੈਗੀ ਆ, ਮੁਸੀਬਤ ਹੈਗੀ ਆ, ਉਹ ਤੋਂ ਸੁਰਖਰੂ ਰਿਹਾ। ਤੇ ਇੱਕ ਜ਼ਰੂਰੀ ਪੁਆਇੰਟ ਜੇ ਤੁਸੀਂ ਧਿਆਨ ਚ ਕਰ ਲਓ ਤਾਂ ਅੱਗੇ ਤੋਂ ਤੁਹਾਡਾ jhona ਵੀ ਇਸ ਤਰ੍ਹਾਂ ਦਾ ਹੋਊਗਾ। ਜਿਹੜੀ ਰੇਹ ਆ ਉਹ ਅਸੀਂ ਤੀਹ ਦਿਨਾਂ ਦੇ ਵਿੱਚ ਵਿੱਚ ਪੂਰੀ ਕਰਤੀ ਸੀ ਇਹਦੇ ਚ।
ਇਕੱਤੀਵਾਂ ਦਿਨ ਅਸੀਂ ਪੈਣ ਨਹੀਂ ਦਿੱਤਾ। ਤਾਂ ਉਹਦੇ ਚੱਲਦਿਆਂ ਇੱਕ ਤਾਂ ਰੇਹ ਦੀ ਮਾਤਰਾ ਘੱਟ ਰੱਖੀ, ਇੱਕ ਤੀਹ ਦਿਨਾਂ ਦੇ ਵਿੱਚ ਵਿੱਚ ਪੂਰੀ ਕਰਤੀ ਤੇ jhona ਖੁੱਲਾ ਡੁੱਲਾ ਵਿਰਲਾ ਲੱਗਿਆ। ਇਹਦੇ ਵਿੱਚ ਹਵਾ, ਰੌਸ਼ਨੀ, ਨਮੀ ਭਰਪੂਰ, ਪਾਣੀ ਦੂਰੋਂ ਦੂਰ ਵਾਲਾ ਸਾਡਾ ਸਿਧਾਂਤ ਲਾਗੂ ਆ। ਉਹਦੇ ਚੱਲਦਿਆਂ ਇਸ ਝੋਨੇ ਦੇ ਉੱਤੇ ਨਾ ਤਾਂ ਕਿਸੇ ਪੱਤਾ ਲਪੇਟ ਸੁੰਡੀ ਦਾ ਹਮਲਾ ਹੋਇਆ, ਨਾ ਇਹਦੇ ਉੱਤੇ ਕਿਸੇ ਗੋਭ ਦੀ ਸੁੰਡੀ ਦਾ ਅਟੈਕ ਹੋਇਆ, ਨਾ ਇਹਦੇ ਤੇ ਕੋਈ ਬਰਾਊਨ ਪਲਾਂਟ ਹੌਪਰ ਜਾਣੀ ਕਿ ਮੁੱਢਾਂ ਵਾਲਾ ਤੇਲਾ ਆਇਆ ਤੇ ਨਾ ਹੀ ਇਹਦੇ ਤੇ ਸ਼ੀਥ ਬਲਾਈਟ ਜਾਂ ਆਪਣੀ ਉਹਨੂੰ ਕੀ ਕਹਿੰਦੇ ਆ ਫਾਲਸ ਸਮੱਟ ਹਲਦੀ ਡੋਡੀ ਰੋਗ ਆਇਆ। ਠੀਕ ਹੈ, ਜੜ੍ਹਾਂ ਦੇ ਵਿੱਚ ਇੱਕ ਵਾਰੀ ਇੱਕ ਕਿਆਰੇ ਦੇ ਵਿੱਚ ਫੰਗਸ ਆਈ ਸੀ, ਉਦੋਂ ਅਸੀਂ ਇੱਕ ਕਿਲੋ ਚਿੱਟੀ ਫਟਕੜੀ ਉਸ ਵਾਹਣ ਦੇ ਵਿੱਚ ਰੱਖਤੀ ਸੀ, ਡੱਕੇ ਤੇ ਪਾਣੀ ਲਾਉਂਦੇ ਸਮੇਂ। ਹੁਣ ਜੇ ਸਾਡੇ ਖੇਤ ਦੇ ਵਿੱਚ ਸਿਰਫ ਇੰਨਾ ਕੁ ਤਰੱਦਦ ਕਰਦੇ ਹੋਏ ਇੰਨਾ ਸੋਹਣਾ ਟੌਪ ਕਲਾਸ jhona ਖੜਾ, ਤੇ ਤੁਹਾਡੇ ਖੇਤਾਂ 'ਚ ਇਹ ਸਾਰੀਆਂ ਮੁਸੀਬਤਾਂ ਕਿਉਂ ਆ ਰਹੀਆਂ? ਇਹਦਾ ਇਸ ਸਵਾਲ ਦਾ ਜਵਾਬ ਤੁਹਾਨੂੰ ਲੱਭਣਾ ਚਾਹੀਦਾ ਕਿ ਨਹੀਂ? ਅਸੀਂ ਪੂਰੇ ਸਾਢੇ ਦਸ ਏਕੜਾਂ ਦੇ ਵਿੱਚ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਤੁਹਾਨੂੰ ਆਹ ਫਸਲ ਸਫਲਤਾਪੂਰਵਕ ਕਾਸ਼ਤ ਕਰਕੇ ਦੇ ਦਿੱਤਾ। ਹੁਣ ਫਾਇਦਾ ਉਹਨੂੰ ਮਿਲਣਾ ਜਿਹੜਾ ਸਾਡੀ ਗੱਲ ਤੇ ਗੌਰ ਕਰਕੇ ਅਮਲ ਕਰੂਗਾ, ਨਹੀਂ ਤਾਂ ਇੱਕ ਚੱਕ ਆਖੇ ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲਾ ਦੂਜੀ ਨੂੰ ਤਿਆਰ। ਫਿਰ ਤਾਂ ਐਂ ਆ ਵੀ ਇੱਕ ਇੱਕ ਕੀੜੇ ਵਾਲੀ ਢੋਲੀ ਲਾ ਦਿਓ ਤੇ ਦੂਜੇ ਵਾਲੀ ਪਾ ਲਓ, ਕਦੇ ਕੀੜੇ ਵਾਲੀ ਪਾ ਲਓ, ਕਦੇ ਫੰਗਸ ਵਾਲੀ ਪਾ ਲਓ, ਕਦੇ ਮੁੱਢਾਂ ਵਾਲੇ ਤੇਲੇ ਵਾਲੀ ਪਾ ਲਓ, ਇਹੀ ਚੱਲੀ ਜਾਣਾ ਫਿਰ ਤਾਂ। ਸੋ ਇਸ ਖੇਤ ਦੇ ਵਿੱਚ ਜੋ ਅਸੀਂ ਕੀਤਾ ਉਹ ਤੁਹਾਡੇ ਕੱਲੇ ਕੱਲੇ ਖੇਤ ਦੇ ਵਿੱਚ ਹੋ ਸਕਦਾ, ਬਸ਼ਰਤੇ ਤੁਸੀਂ ਥੋੜਾ ਜਿਹਾ ਸਬਰ ਨਾਲ ਚੱਲੋ, ਦਿਮਾਗ ਨਾਲ ਚੱਲੋ ਤੇ ਦਿਲ ਕਰੜਾ ਕਰਕੇ ਖੇਤੀ ਕਰੋ। ਇਹ ਬੰਦਾ ਵੀ ਇੱਕ ਸਧਾਰਨ ਕਿਸਾਨ ਹੈ, ਪਰ ਇਹਦੀ ਖਾਸੀਅਤ ਇਹ ਹੈ ਕਿ ਇਹ ਪਹਿਲੀ ਵਾਰੀ ਖੇਤੀ ਕਰ ਰਿਹਾ ਤੇ ਇਹਨੂੰ ਜੋ ਕੁਝ ਮੈਂ ਦੱਸ ਰਿਹਾ ਇਹ ਭਾਈ ਸਾਹਿਬ ਉਹੀ ਕੁਛ ਆਪਦੀ ਖੇਤੀ 'ਚ ਲਾਗੂ ਕਰਦੇ ਪਏ ਆ। ਇਹਨਾਂ ਦੇ ਦਿਮਾਗ 'ਚ ਦੂਜੀ ਤੀਜੀ ਗੱਲ ਆਉਂਦੀ ਨਹੀਂ। ਜਿਵੇਂ ਕਿ ਜਿਹੜੀਆਂ ਗੱਲਾਂ ਮੈਂ ਇਹਨਾਂ ਨੂੰ ਕਹੀਆਂ ਉਹੀ ਤੁਹਾਨੂੰ ਵੀ ਕਹਿਣਾ, ਤੇ ਤੁਹਾਡਾ ਦਿਮਾਗ ਆ ਜਿਹੜਾ ਮੇਰੀ ਗੱਲ ਤੋਂ ਬਾਅਦ ਪੈਂਤੀ ਗੱਲਾਂ ਹੋਰ ਸਮਝਾ ਦਿੰਦਾ ਤੁਹਾਨੂੰ, ਤੇ ਇਹਨਾਂ ਕੋਲੇ ਦੂਜੀ ਗੱਲ ਵੀ ਨਹੀਂ ਆਉਂਦੀ। ਇਹ ਕਹਿੰਦੇ ਵੀ ਜੋ ਤੂੰ ਕਹੇਗਾ ਉਹੀ ਚੱਲੂ, ਤੇ ਆਹ ਉਹਦਾ ਰਿਜ਼ਲਟ ਆ। ਬਾਈ ਜੀ ਜੋ ਮੈਂ ਕਹੂੰਗਾ ਉਹੀ ਚੱਲੂ, ਉਹਦੇ ਰਿਜ਼ਲਟ ਤੋਂ ਨਿਰਾਸ਼ਾ ਕੋਈ?
ਹਾਂਜੀ, ਕੋਈ ਨਿਰਾਸ਼ਾ ਨਹੀਂ ਜੀ, ਸਾਰੇ ਰਿਜ਼ਲਟ ਸਾਹਮਣੇ ਹੀ ਆ ਆਪਣੇ, ਬਹੁਤ ਵਧੀਆ ਰਿਜ਼ਲਟ ਹੈਗੇ।
ਜੀ ਜੀ
ਜਿਵੇਂ ਜਿਵੇਂ ਤੁਸੀਂ ਗਾਈਡ ਕੀਤਾ ਸੀ ਉਸੇ ਉਸੇ ਤਰੀਕੇ ਨਾਲ ਆਪਾਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਚੱਲੇ ਆਂਗੇ ਅਤੇ ਬਹੁਤ ਹੀ ਵਧੀਆ ਰਿਜ਼ਲਟ ਹੈ, ਸਾਹਮਣੇ ਹੀ ਹੈਗੇ ਬਿਲਕੁਲ ਆਪਣੇ ਹੁਣ ਵੀ।
ਜੀ ਜੀ।
ਬਹੁਤ ਮਤਲਬ ਪਰਮਾਤਮਾ ਦੀ ਮਿਹਰ ਹੈ ਵੀ ਤੁਹਾਡੀ ਗਾਈਡੈਂਸ ਦੇ ਅਕੋਰਡਿੰਗ ਆਪਾਂ ਚੱਲ ਕੇ ਇੰਨੀ ਵਧੀਆ ਫਸਲ ਉਹ ਕੀਤੀ ਹੈ।
ਜੀ।
ਹਾਂਜੀ,
ਸੋ ਇੱਕ ਸਵਾਲ ਬਹੁਤ ਜ਼ਰੂਰੀ ਹੈ, ਇਸ ਝੋਨੇ ਨੂੰ ਜੇ ਤੁਹਾਡੇ ਧਿਆਨ 'ਚ ਹੋਵੇ, ਯਾਦ ਹੋਵੇ, ਤਾਂ ਕੁੱਲ ਕਿੰਨੇ ਪਾਣੀ ਲੱਗ ਚੁੱਕੇ ਆ?
ਪਾਣੀ ਮੀਂਹ ਤੋਂ ਬਾਅਦ ਤਾਂ ਇੱਕ ਪਾਣੀ ਲੱਗਿਆ ਸੀਗਾ, ਉਸ ਤੋਂ ਕਾਫੀ ਟਾਈਮ ਦਾ ਪਾਣੀ ਲੱਗਿਆ ਹੀ ਨਹੀਂ, ਪਾਣੀ ਆਰ ਪਾਰ ਹੀ ਹੋ ਗਿਆ ਸੀਗਾ ਸਾਰਾ ਖੇ ਸਾਰੇ ਖੇਤਾਂ ਦਾ।
ਜੀ ਜੀ
ਉਦੋਂ ਪਹਿਲਾਂ ਹੀ ਪਹਿਲੇ ਪੰਦਰਾਂ ਕੁ ਦਿਨ ਪਾਣੀ ਮਤਲਬ ਥੋੜ੍ਹਾ ਰੱਖਿਆ ਸੀਗਾ, ਫਿਰ ਤਾਂ ਸੁਕਾ ਸੁਕਾ ਕੇ ਪੂਰਾ ਸੁਕਾ ਤਾ ਸੀ ਇੱਕ ਟਾਈਮ ਤਾਂ।
ਠੀਕ ਹੈ। ਇਹਨੂੰ ਵੱਧ ਤੋਂ ਵੱਧ ਦਸ ਬਾਰਾਂ ਪਾਣੀ ਲੱਗ ਗਏ ਹੋਣੇ,
ਹਾਂਜੀ, ਬਸ ਇੰਨਾ ਹੀ ਹੈ।
ਇੰਨੇ ਹੀ ਹੈ ਵੀ ਦਸ ਕੁ ਵਾਰੀ ਲੱਗੇ ਹੋਣੇ ਆ, ਵੱਧ ਤੋਂ ਵੱਧ ਬਾਰਾਂ ਲੱਗ ਗਏ ਹੋਣੇ ਆ, ਪੰਦਰਾਂ ਪਾਣੀਆਂ ਤੇ ਇਹ ਜਾਂਦਾ ਨਹੀਂ ਸਾਡਾ jhona.
ਹਾਂਜੀ ਹਾਂਜੀ। ਹਾਂਜੀ।
ਦੋ ਦਿਨਾਂ ਬਾਅਦ ਇਹਨੂੰ ਆਖਰੀ ਪਾਣੀ ਲੱਗਣਾ। ਤੇ ਤੁਹਾਨੂੰ ਵੀ ਬੇਨਤੀ ਹੈ ਕਿ ਝੋਨੇ ਨੂੰ ਵੱਢਣ ਤੋਂ ਵੀਹ ਪੱਚੀ ਦਿਨ ਪਹਿਲਾਂ ਆਖਰੀ ਪਾਣੀ ਲਾ ਦੇਣਾ ਚਾਹੀਦਾ, ਪਾਣੀ ਬੰਦ ਕਰ ਦੇਣਾ। ਵੀਹ ਪੱਚੀ ਦਿਨ ਪਹਿਲਾਂ jhona ਵੱਢਣ ਤੋਂ ਪਾਣੀ ਲਾ ਕੇ ਬੰਦ ਕਰ ਦਿਓ, ਤਾਂ ਉਹਦੇ ਨਾਲ ਬਹੁਤ ਜ਼ਿਆਦਾ ਵੱਡਾ ਫਾਇਦਾ ਤੁਹਾਡਾ ਇਹ ਹੋਣਾ ਕਿ ਤੁਹਾਡੇ ਝੋਨੇ ਦੀ ਢੇਰੀ ਮੋਇਸਚਰ ਵਾਲੇ ਮਸਲੇ ਕਰਕੇ ਰੁਲੂਗੀ ਨਹੀਂ। ਜਿਹੜੇ ਝੋਨੇ ਨੂੰ ਵੱਢਣ ਤੋਂ ਦਸ ਦਿਨ ਪਹਿਲਾਂ ਪਾਣੀ ਬੰਦ ਕੀਤਾ, ਉਹ ਢੇਰੀ ਰੁਲਣੀ ਰੁਲਣੀ ਹੈ ਮੋਇਸਚਰ ਵਾਲੇ ਚੱਕਰ ਦੇ ਵਿੱਚ। ਤਾਂ ਕਿਉਂਕਿ ਮੋਇਸਚਰ ਥੱਲਿਓਂ ਦਾਣਿਆਂ 'ਚ ਜਿਹੜਾ ਵੜਦਾ, ਉਹਨੂੰ ਤੁਸੀਂ ਢੇਰੀਆਂ ਖਿਲਾਰ ਖਿਲਾਰ ਕੇ ਛੇਤੀ ਠੀਕ ਨਹੀਂ ਕਰ ਸਕਦੇ, ਤਰੇਲ ਵਾਲੇ ਨੂੰ ਤਾਂ ਕਰ ਸਕਦੇ ਆ। ਤਾਂ ਜੇ ਤੁਸੀਂ jhona ਵੱਢਣ ਤੋਂ ਵੀਹ ਪੱਚੀ ਦਿਨ ਪਹਿਲਾਂ ਪਾਣੀ ਬੰਦ ਕਰ ਦਿੰਦੇ ਆ, ਤਾਂ ਫਿਰ ਤੁਹਾਡੇ ਝੋਨੇ ਦੇ ਵਿੱਚ ਮੋਇਸਚਰ ਵਾਲਾ ਮਸਲਾ ਜਮਾਂ ਹੀ ਨਹੀਂ ਆਉਂਦਾ ਤੇ ਤੁਹਾਡੇ ਝੋਨੇ ਦੀ ਕੁਆਲਿਟੀ ਜਿਹੜੀ ਇੱਕ ਨੰਬਰ ਬਣਦੀ ਆ, ਦਾਣਾ ਸੁਨਹਿਰੀ, ਤਗੜਾ ਤੇ ਜਾਨਦਾਰ ਬਣਦਾ ਤੇ ਢੇਰੀ ਅੱਡ ਹੀ ਚਮਕਦੀ ਆ, ਤੇ ਤਾਂ ਵਪਾਰੀ ਉਹਨੂੰ ਪਹਿਲ ਦੇ ਆਧਾਰ ਤੇ ਜਿਹੜਾ ਹੈਗਾ ਖਰੀਦ ਕਰਨ ਵਾਸਤੇ ਅੱਗੇ ਆਉਂਦਾ। ਕਈ ਵਾਰੀ ਸੌ ਰੁਪਿਆ ਰੇਟ ਵੀ ਵੱਧ ਮਿਲ ਜਾਂਦਾ। ਤਾਂ ਇਹ ਤਾਂ ਹੋ ਗਿਆ ਪਾਣੀ ਵਾਲਾ ਹਿਸਾਬ ਕਿਤਾਬ ਵੀ ਦਸ ਬਾਰਾਂ ਪਾਣੀਆਂ ਦੇ ਨਾਲ ਇਹ jhona ਆਪਣਾ ਸਿਰੇ ਚੜ੍ਹ ਚੱਲਿਆ, ਇੱਕ ਪਾਣੀ ਹੋਰ ਲੱਗੂ।
ਹਾਂਜੀ।
ਤੇ ਬਾਈ ਜੀ ਇੱਕ ਗੱਲ ਮੈਂ ਹੋਰ ਤੁਹਾਨੂੰ ਪੁੱਛਣੀ ਚਾਹੁੰਦਾ ਕਿ ਜਿਹੜਾ ਇਹ ਆਪਾਂ ਪਾਲਣ ਪੋਸ਼ਣ ਕੀਤਾ, ਬਹੱਤਰ ਕਿਲੋ ਯੂਰੀਆ, ਤੀਹ ਕਿਲੋ ਪੋਟਾਸ਼, ਪੰਦਰਾਂ ਕਿਲੋ ਸਰ੍ਹੋਂ ਦੀ ਖਲ, ਪੰਜ ਕਿਲੋ ਯੂਰੀਆ ਇੱਕ, ਇੱਕ ਕਿਲੋ ਆਪਣੀ ਸਲਫਰ ਇੱਕ ਤੇ ਚਾਰ ਸੌ ਗ੍ਰਾਮ ਚਲੇਟਡ ਜ਼ਿੰਕ ਇੱਕ, ਇਹਦਾ ਕੁੱਲ ਖਰਚਾ ਕਿੰਨਾ ਆ ਗਿਆ ਹੋਊਗਾ?
ਹਾਂਜੀ।
ਇੱਕੀ ਬਾਈ ਸੌ ਰੁਪਈਆ ਆਇਆ ਹੋਣਾ, ਹਨਾ ਜੀ?
ਹਾਂਜੀ, ਇੰਨੇ ਇੰਨੇ ਕੁ ਦੇ ਅਰਾਊਂਡ ਹੀ ਹੈ ਜੀ। ਹਾਂਜੀ।
ਮੈਂ ਹਿਸਾਬ ਲਾਇਆ ਸੀਗਾ, ਦੋ ਸਪਰੇਆਂ ਤੋਂ ਪਹਿਲਾਂ ਸਾਡਾ jhona ਸਾਢੇ ਅਠਾਰਾਂ ਸੌ ਰੁਪਈਆ ਖਰਚ ਆਇਆ ਸੀਗਾ। ਇਹ ਜਿਹੜੀਆਂ ਦੋ ਸਪਰੇਆਂ ਅਸੀਂ ਕੀਤੀਆਂ ਬਾਅਦ ਚ, ਤਾਂ ਇਹ ਜੋੜ ਲਓ ਤੇ ਵਿੱਚ ਉਹ ਢਾਈ ਢਾਈ ਇੱਕ ਵਾਲਾ ਹਿਸਾਬ ਕਿਤਾਬ ਜੋੜ ਲਓ, ਤਾਂ ਪੱਚੀ ਸੌ ਰੁਪਈਆ ਪ੍ਰਤੀ ਏਕੜ ਸਿਰਫ ਖਰਚ ਕੇ ਰੇਹ ਸਪਰੇਅ ਦਾ ਸਾਡਾ jhona ਸਿਰੇ ਚੜ੍ਹ ਗਿਆ। ਤੇ ਹੁਣ ਜਿਨ੍ਹਾਂ ਨੇ ਅੱਠ ਅੱਠ ਬਾਰਾਂ ਬਾਰਾਂ ਹਜ਼ਾਰ ਰੁਪਈਆ ਖਰਚਾ ਹੋਇਆ ਰੇਹ ਸਪਰੇਅ ਤੇ jhona ਸਿਰੇ ਚੜਾਉਣ ਵਾਸਤੇ, ਉਹਨਾਂ ਲਈ ਇਹ ਇੱਕ ਵੱਡਾ ਸਵਾਲ ਹੈ ਕਿ ਤੁਹਾਨੂੰ ਇਹ ਸਿਆਣਪ ਕਿੱਥੋਂ ਮਿਲਦੀ ਹੈ?
ਵੀ ਜਿਹੜਾ ਕੰਮ ਪੱਚੀ ਸੌ 'ਚ ਹੋ ਸਕਦਾ ਉਹ ਦਸ ਬਾਰਾਂ ਹਜ਼ਾਰ ਰੁਪਈਆ ਕਿੱਲੇ 'ਚ ਕਰਨ ਦੀ ਸਿਆਣਪ ਤੁਹਾਨੂੰ ਕਿੱਥੋਂ ਮਿਲਦੀ ਆ? ਇੰਨਾ ਦਿਮਾਗ ਤੁਸੀਂ ਲੈ ਕੇ ਕਿੱਥੋਂ ਆਉਣੇ ਹੋ? ਸੋ ਜੇ ਸਾਡਾ jhona ਸਿਰਫ ਪੱਚੀ ਸੌ ਰੁਪਈਆ ਪ੍ਰਤੀ ਏਕੜ ਖਰਚਾ ਕਰਕੇ ਇੰਨਾ ਸੋਹਣਾ ਸਿਰੇ ਚੜ੍ਹਦਾ ਪਿਆ, ਤਾਂ ਤੁਹਾਡਾ jhona ਕਿਉਂ ਨਹੀਂ ਚੜ੍ਹਦਾ ਪਿਆ? ਇਹਦੇ ਲਈ ਤੁਹਾਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨਾ ਹੀ ਫੇਰਨਾ ਪੈਣਾ। ਤੇ ਇੱਥੇ ਇੱਕ ਨਹੀਂ, ਅੱਧਾ ਨਹੀਂ, ਪੂਰੇ ਸਾਢੇ ਦਸ ਏਕੜ jhona. ਇਹਨਾਂ ਸਾਢੇ ਦਸ ਏਕੜਾਂ ਦੇ ਵਿੱਚ ਸਾਡੀ ਇੰਨੀ ਸੋਹਣੀ ਪੋਜੀਸ਼ਨ ਹੈਗੀ ਆ ਝੋਨੇ ਦੀ, ਪੱਚੀ ਸੌ ਰੁਪਈਆ ਪ੍ਰਤੀ ਏਕੜ ਦੇ ਵਿੱਚ ਸਿਰੇ ਚੜ੍ਹਦਾ ਪਿਆ, ਤਾਂ ਯਾਰ ਐਦੂ ਵੱਡਾ ਤਜਰਬਾ ਹੋਰ ਤੁਹਾਨੂੰ ਕੀ ਕਰਕੇ ਦਿਖਾ ਦਈਏ। ਤੇ jhona ਤੁਹਾਡੀ ਸਕਰੀਨ ਤੇ ਆ, ਬਹੁਤ ਹੀ ਸ਼ਾਨਦਾਰ ਪੋਜੀਸ਼ਨ ਦੇ ਵਿੱਚ ਆ, ਅਨਾਜ ਨਾਲ ਲੱਦਿਆ ਹੋਇਆ ਤੇ ਕੱਲੀ ਕੱਲੀ ਮੁੰਜਰ ਦਾਣਿਆਂ ਨਾਲ ਭਰ ਕੇ ਝੁਕੀ ਹੋਈ ਆ। ਸੋ ਅਖੀਰ ਦੇ ਵਿੱਚ ਮੈਂ ਇਹੀ ਕਹਿਣਾ ਚਾਹੂੰਗਾ ਕਿ ਦੋਸਤੋ, ਖੇਤੀ ਇੰਨੀ ਉਲਝਣ ਤਾਣੀ ਨਹੀਂ ਹੈਗੀ ਜਿੰਨੀ ਤੁਸੀਂ ਬਣਾਈ ਬੈਠੇ ਹੋ। ਮੁੱਖ ਧਾਰਾ ਦੇ ਖੇਤੀ ਅਦਾਰੇ ਦੀਆਂ ਸਿਫਾਰਸ਼ਾਂ ਦੇ ਮਗਰ ਲੱਗ ਕੇ ਤੁਸੀਂ ਆਪਣੀ ਖੇਤੀ, ਆਪਣੀ ਜ਼ਮੀਨ, ਆਪਣੇ ਵਾਤਾਵਰਨ, ਆਪਣੀ ਸਿਹਤ ਦੀ ਐਸੀ ਤੈਸੀ ਫੇਰਨ ਤੇ ਲੱਗੇ ਹੋਏ ਲਗਾਤਾਰ, ਉਹ ਤੋਂ ਬਾਜ ਆਓ, ਬਚੋ। ਜੇ ਸਾਡੇ ਵਰਗਾ ਬੰਦਾ ਤੁਹਾਡੇ ਸਾਹਮਣੇ ਆਹ ਚੀਜ਼ ਖੜੀ ਕਰਕੇ ਬੈਠਾ ਤਾਂ ਤੁਸ ਤੁਹਾਡੇ ਖੇਤਾਂ 'ਚ ਵੀ ਇਹ ਹੋ ਸਕਦਾ। ਬਾਈ ਥੋੜ੍ਹਾ ਬਹੁਤਾ ਅਕਲ ਨੂੰ ਹੱਥ ਮਾਰੋ। ਸਾਡੇ ਤੇ ਨਹੀਂ ਯਕੀਨ ਤਾਂ ਚਾਰ ਕਨਾਲਾਂ ਇੱਕ ਕਿੱਲਾ jhona ਸਾਡੇ ਤਰੀਕੇ ਨਾਲ ਲਾ ਕੇ ਪਾਲੋ, ਚਾਰ ਕਨਾਲਾਂ ਇੱਕ ਕਿੱਲਾ ਕਣਕ ਸਾਡੇ ਤਰੀਕੇ ਨਾਲ ਬੀਜ ਕੇ ਪਾਲੋ। ਜੇ ਉਹਦੇ ਵਿੱਚੋਂ ਤੁਹਾਨੂੰ ਕੋਈ ਘਾਟਾ ਪੈ ਗਿਆ ਤਾਂ ਉਹਦੇ ਪੈਸੇ ਮੈਂ ਦੇਊਂਗਾ। ਤਜਰਬਾ ਤੁਹਾਡਾ, ਰਿਸਕ ਮੇਰਾ, ਤੇ ਉਦੋਂ ਬਾਅਦ ਸਾਰੀ ਉਮਰ ਦਾ ਫਾਇਦਾ ਕਿਹਦਾ ਹੋਣਾ? ਤੁਹਾਡਾ। ਤੇ ਇਦੋਂ ਜ਼ਿਆਦਾ ਤਾਂ ਮੈਂ ਕੁਝ ਕਰ ਵੀ ਨਹੀਂ ਸਕਦਾ। ਸੋ ਬੇਨਤੀ ਆ ਭਰਾਵੋ, ਮੁੱਖ ਧਾਰਾ ਦੇ ਖੇਤੀ ਅਦਾਰੇ ਦੀਆਂ ਸਿਫਾਰਸ਼ਾਂ ਦੇ ਮੁਤਾਬਕ ਚੱਲਣਾ ਬੰਦ ਕਰੋ, ਚੰਗੇ ਰਹੋਗੇ। ਜੋ ਉਹ ਕਹਿੰਦਾ ਉਹਦੇ ਉਲਟ ਕਰੋ, ਤੁਹਾਡੇ ਪੱਖ 'ਚ ਤੁਹਾਡੀ ਖੇਤੀ ਫਲਣ ਲੱਗ ਜੂਗੀ। ਤੇ ਜਿੰਨਾ ਚਿਰ ਤੁਹਾਡੀ ਖੇਤੀ ਤੁਹਾਡੇ ਪੱਖ 'ਚ ਨਹੀਂ ਫਲਣ ਲੱਗਦੀ, ਓਨਾ ਚਿਰ ਤੁਹਾਡਾ ਮਸਲਾ ਹੱਲ ਨਹੀਂ ਹੋਣਾ। ਤੇ ਆਖਰ ਦੇ ਵਿੱਚ ਆਪਾਂ ਬਾਈ ਜੀ ਤੋਂ ਕੋਈ ਦੋ ਸ਼ਬਦ ਸੁਨੇਹਾ ਲੈਂਦੇ ਹਾਂ। ਭਾਜੀ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਮੇਰੇ ਵਰਗਾ ਬੰਦਾ ਮਤਲਬ ਇਸ ਤਰ੍ਹਾਂ ਦੀ ਫਸਲ ਕਰ ਸਕਦਾ ਹੈ ਤਾਂ ਆਪਣੇ ਕਿਸਾਨ ਭਰਾ ਤਾਂ ਬਹੁਤ ਤਜਰਬੇਕਾਰ ਹੈਗੇ। ਬਸ ਥੋੜ੍ਹਾ ਜਿਹਾ ਆਪਾਂ ਨੂੰ ਆਪਣੇ ਥੋੜ੍ਹਾ ਸਿਸਟਮ ਜਿਹੜਾ ਆਪਾਂ ਨੂੰ ਗਲਤ ਢੰਗ ਨਾਲ ਸਿਖਾਉਂਦਾ, ਉਹਨੂੰ ਮਤਲਬ ਸਮਝਣ ਦੀ ਲੋੜ ਹੈ।
ਜੀ।
ਮਤਲਬ ਇੱਥੇ ਹੁਣ ਬਿਲਕੁਲ ਵੀ ਆਪਾਂ ਕੋਈ ਐਸਾ ਕੀਟਨਾਸ਼ਕ ਜਾਂ ਫੰਗੀਸਾਈਡ ਉਸ ਤਰ੍ਹਾਂ ਦਾ ਯੂਜ਼ ਨਹੀਂ ਕੀਤਾ, ਫਿਰ ਵੀ ਕੋਈ ਅਟੈਕ ਨਹੀਂ ਹੈਗਾ, ਵਿੱਚ ਤੁਰੇ ਫਿਰਦੇ ਹਾਂ ਆਪਾਂ, ਖੁੱਲ੍ਹਾ ਹਵਾਦਾਰ ਹੈ।
ਜੀ।
ਅਤੇ ਜੇ ਆਪਾਂ ਨੂੰ ਉਹੀ ਆਪਾਂ ਨੂੰ ਝਾੜ ਉਹਦੇ ਬਰਾਬਰ ਆਪਾਂ ਨੂੰ ਘੱਟ ਖਰਚੇ 'ਤੇ ਮਿਲਦਾ ਫਿਰ ਆਪਾਂ ਨੂੰ ਉਸ ਪਾਸੇ ਹੀ ਚੱਲਣਾ ਚਾਹੀਦਾ ਹੈਗਾ।
ਜੀ, ਬਿਲਕੁਲ।
ਹਾਂਜੀ।
ਸੋ ਇਸੇ ਸੁਨੇਹੇ ਦੇ ਨਾਲ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਵੀਡੀਓ ਨੂੰ ਬਹੁਤ ਵੱਧ ਤੋਂ ਵੱਧ ਕਿਸਾਨਾਂ ਤੱਕ ਪਹੁੰਚਾਓ, ਅੰਨ੍ਹੇਵਾਹ ਸ਼ੇਅਰ ਕਰੋ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਠੀਕ ਆ।